ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਸੂਫੀ ਗਾਇਕ ਜੋਤੀ ਨੂਰਾਂ, ਜਿਹੜਾ ਕਿ ਬਹੁਤ ਹੀ ਫੇਮਸ ਫੇਸ ਹੈਗਾ ਔਰ ਜਿਨ੍ਹਾਂ ਦੀ ਗਾਣੇ ਜਿਹੜੇ ਨੇ ਬਹੁਤ ਮਕਬੂਲ ਨੇ, ਉਹਨਾਂ ਤੋਂ ਰੰਗਦਾਰੀ ਮੰਗੀ ਜਾ ਰਹੀ ਹੈ। 1 ਕਰੋੜ ਰੁਪਏ ਦੀ ਰੈਂਸਮ ਮੰਗੀ ਜਾ ਰਹੀ ਹੈ। ਉਹਨਾਂ ਨੂੰ Threat ਕਾਲਸ ਆ ਰਹੀਆਂ ਨੇ ਔਰ 2 ਦਿਨ ਪਹਿਲੇ ਹੀ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਔਰ ਉਹ ਸਾਰੀ ਫਾਇਰਿੰਗ ਹੋਣ ਦੇ ਬਾਵਜੂਦ ਉਹਨਾਂ ਨੂੰ Threat ਕਾਲਸ ਲਗਾਤਾਰ ਆ ਰਹੀਆਂ ਨੇ। ਔਰ ਉਹਨਾਂ ਦੇ ਜਿਹੜੇ ਪਤੀ ਨੇ, ਹੁਣ ਉਹਨਾਂ ਦਾ ਸਾਰਾ ਬਿਜ਼ਨਸ ਵੀ ਮੈਨੇਜ ਕਰਦੇ ਆ, ਉਸਮਾਨ ਨੂਰ, ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਕਾਫੀ ਲੰਮੇ ਸਮੇਂ ਤੋਂ ਇਸ ਤਰ੍ਹਾਂ ਦੀਆਂ Threat ਕਾਲਸ ਆ ਰਹੀਆਂ ਔਰ ਖਾਸ ਕਰਕੇ WhatsApp ਤੇ ਕਾਲ ਆਉਂਦੀ ਹੈ। ਸੰਪਤ ਨਹਿਰਾ ਨਾਮ ਦੇ ਇੱਕ ਬੰਦੇ ਦੀ WhatsApp ਕਾਲ ਆਉਂਦੀ ਹੈ, 1 ਕਰੋੜ ਰੁਪਏ ਦੀ ਰੰਗਦਾਰੀ ਮੰਗੀ ਜਾ ਰਹੀ ਹੈ ਉਹਨਾਂ ਤੋਂ ਔਰ ਕਹਿੰਦੇ ਪਿਛਲੇ 6 ਮਹੀਨੇ ਤੋਂ ਲਗਾਤਾਰ ਇਹ ਜਿਹੀਆਂ ਜਿਹੜੀਆਂ ਨੇ Threat ਕਾਲ ਸਾਨੂੰ ਆ ਰਹੀਆਂ ਨੇ। ਪੁਲਿਸ ਨੂੰ, ਜਲੰਧਰ ਪੁਲਿਸ ਨੂੰ, ਕਮਿਸ਼ਨਰੇਟ ਨੂੰ ਇਸ ਦੀ ਇਤਲਾਹ ਦੇ ਦਿੱਤੀ ਗਈ ਹੈ, ਪਰ ਬਾਵਜੂਦ ਉਸ ਦੇ ਹਜੇ ਤੱਕ ਕੋਈ ਵੀ ਅਤਾ ਪਤਾ ਨਹੀਂ ਲੱਗ ਪਾ ਰਿਹਾ। ਤੁਹਾਨੂੰ ਦੱਸ ਦਈਏ ਕਿ ਸੰਪਤ ਨਹਿਰਾ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜਿਹੜਾ ਹੈ ਉਹ ਸੰਪਰਕ ਰੱਖਦਾ ਹੈ ਔਰ ਤੁਹਾਨੂੰ ਦੱਸ ਦਈਏ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਉਹ ਜੇਲ੍ਹਾਂ ਦੇ ਵਿੱਚ ਬੰਦ ਹੈ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਹੈਗਾ। ਔਰ ਸੰਪਤ ਨਹਿਰਾ ਦੀ ਜੇ ਗੱਲ ਕੀਤੀ ਜਾਏ ਤਾਂ ਉਹ ਸਲਮਾਨ ਖਾਨ ਨੂੰ ਵੀ ਥ੍ਰੈਟਸ ਦਿੱਤੀਆਂ ਸੀਗੀਆਂ ਉਹਨਾਂ ਨੇ, ਉਹਨਾਂ ਨੂੰ ਵੀ ਜਿਹੜੀਆਂ Threat ਕਾਲਸ ਗਈਆਂ ਸੀ, ਉਹਦੇ ਵਿੱਚ ਵੀ ਇਹੀ ਨਾਮ ਉੱਭਰਿਆ ਸੀ। ਤੁਹਾਨੂੰ ਦੱਸ ਦਈਏ ਕਿ ਜਿਹੜੇ ਸਿੰਗਰਸ ਨੇ, ਉਹਨਾਂ ਨੂੰ, ਵੱਖ-ਵੱਖ ਸਿੰਗਰਸ ਨੂੰ ਲਗਾਤਾਰ ਇਹੋ ਜਿਹੀਆਂ Threat ਕਾਲਸ ਆਉਂਦੀਆਂ ਨੇ ਔਰ ਇਸ ਨੂੰ ਲੈ ਕੇ ਕਾਫੀ ਪਰੇਸ਼ਾਨੀ ਦਾ ਸਬਬ ਬਣਿਆ ਰਹਿੰਦਾ। ਪਰ ਜੇ ਹੁਣ ਇਸ ਪਾਰਟਿਕੂਲਰ ਗੱਲ ਦੀ ਅਸੀਂ ਗੱਲ ਕਰੀਏ ਤਾਂ ਜਿਹੜੀ ਜੋਤੀ ਨੂਰਾਂ ਹੈਗੀ ਹੈ, ਜਿਹੜੀ ਕਿ ਇੱਕ ਮਕਬੂਲ ਸੂਫੀ ਗਾਇਕ ਹੈਗੀ ਹੈ, ਉਹਨਾਂ ਨੂੰ Threat ਕਾਲਸ ਆਈਆਂ ਨੇ ਔਰ WhatsApp ਤੇ ਜਿਹੜੀ Threat call ਆਈ ਹੈ, 1 ਕਰੋੜ ਰੁਪਏ ਦੀ ਰੰਗਦਾਰੀ ਜਿਹੜੀ ਹੈ, ਰੈਂਸਮ ਉਹਨਾਂ ਤੋਂ ਮੰਗੀ ਜਾ ਰਹੀ ਹੈ, ਫਿਰੌਤੀ ਮੰਗੀ ਜਾ ਰਹੀ ਹੈ ਔਰ ਇਸ ਨੂੰ ਲੈ ਕੇ ਕਾਫੀ ਪਰੇਸ਼ਾਨ ਨਜ਼ਰ ਆਏ ਨੇ। ਉਹਨਾਂ ਦੇ ਘਰ ਦੇ ਬਾਹਰ ਕਿਸੇ ਨੇ 2 ਦਿਨ ਪਹਿਲੇ ਜਿਹੜੀ ਹੈਗੀ ਹੈ ਉਹ ਗੋਲੀਬਾਰੀ ਕੀਤੀ ਹੈਗੀ ਹੈ ਔਰ ਪੁਲਿਸ ਨੇ ਉਸ ਸ਼ਖਸ ਨੂੰ ਫੜ ਵੀ ਲਿਆ, ਪਰ ਅਜੇ ਤੱਕ ਕੋਈ ਖਾਸ ਖੁਲਾਸਾ ਨਹੀਂ ਹੋ ਪਾਇਆ ਹੈ ਕਿ ਉਸਨੇ ਕਿਸ ਦੇ ਕਹਿਣ ਤੇ ਗੋਲੀ ਚਲਾਈ ਜਾਂ ਕਿਸ ਦੇ ਕਹਿਣ ਤੇ ਜਿਹੜੀ ਹੈ ਇਹ ਸਾਰੀ ਗੱਲ ਨੂੰ ਅੰਜਾਮ ਦਿੱਤਾ ਹੈਗਾ। ਪਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Threat ਕਾਲਸ ਆ ਰਹੀਆਂ ਜੋਤੀ ਨੂਰਾਂ ਨੂੰ ਔਰ ਉਹਨਾਂ ਦੇ ਘਰ ਦੇ ਬਾਹਰ ਗੋਲੀ ਚੱਲੀ ਹੈ, ਪਰ ਉਸ ਦੇ ਨਾਲ ਹੀ ਉਹ ਕਹਿੰਦੇ ਕਿ 1 ਕਰੋੜ ਰੁਪਏ ਦੀ ਫਿਰੌਤੀ ਜਿਹੜੀ ਹੈ ਮੰਗੀ ਜਾ ਰਹੀ ਹੈ। ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਦੇਖਦੇ ਰਹੋ D5 channel Punjabi. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਸੂਫੀ ਗਾਇਕ ਜੋਤੀ ਨੂਰਾਂ, ਜਿਹੜਾ ਕਿ ਬਹੁਤ ਹੀ ਫੇਮਸ ਫੇਸ ਹੈਗਾ ਔਰ ਜਿਨ੍ਹਾਂ ਦੀ ਗਾਣੇ ਜਿਹੜੇ ਨੇ ਬਹੁਤ ਮਕਬੂਲ ਨੇ, ਉਹਨਾਂ ਤੋਂ ਰੰਗਦਾਰੀ ਮੰਗੀ ਜਾ ਰਹੀ ਹੈ। 1 ਕਰੋੜ ਰੁਪਏ ਦੀ ਰੈਂਸਮ ਮੰਗੀ ਜਾ ਰਹੀ ਹੈ। ਉਹਨਾਂ ਨੂੰ Threat ਕਾਲਸ ਆ ਰਹੀਆਂ ਨੇ ਔਰ 2 ਦਿਨ ਪਹਿਲੇ ਹੀ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਔਰ ਉਹ ਸਾਰੀ ਫਾਇਰਿੰਗ ਹੋਣ ਦੇ ਬਾਵਜੂਦ ਉਹਨਾਂ ਨੂੰ Threat ਕਾਲਸ ਲਗਾਤਾਰ ਆ ਰਹੀਆਂ ਨੇ ਔਰ ਉਹਨਾਂ ਦੇ ਜਿਹੜੇ ਪਤੀ ਨੇ ਹੁਣ ਉਹਨਾਂ ਦਾ ਸਾਰਾ ਬਿਜ਼ਨਸ ਵੀ ਮੈਨੇਜ ਕਰਦੇ ਆ, ਉਸਮਾਨ ਨੂਰ, ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਕਾਫੀ ਲੰਮੇ ਸਮੇਂ ਤੋਂ ਇਸ ਤਰ੍ਹਾਂ ਦੀਆਂ Threat ਕਾਲਸ ਆ ਰਹੀਆਂ ਔਰ ਖਾਸ ਕਰਕੇ WhatsApp ਤੇ ਕਾਲ ਆਉਂਦੀ ਹੈ। ਸੰਪਤ ਨਹਿਰਾ ਨਾਮ ਦੇ ਇੱਕ ਬੰਦੇ ਦੀ WhatsApp ਕਾਲ ਆਉਂਦੀ ਹੈ, 1 ਕਰੋੜ ਰੁਪਏ ਦੀ ਰੰਗਦਾਰੀ ਮੰਗੀ ਜਾ ਰਹੀ ਹੈ ਉਹਨਾਂ ਤੋਂ ਔਰ ਕਹਿੰਦੇ ਪਿਛਲੇ 6 ਮਹੀਨੇ ਤੋਂ ਲਗਾਤਾਰ ਇਹ ਜਿਹੀਆਂ ਜਿਹੜੀਆਂ ਨੇ Threat call ਸਾਨੂੰ ਆ ਰਹੀਆਂ ਨੇ। ਪੁਲਿਸ ਨੂੰ, ਜਲੰਧਰ ਪੁਲਿਸ ਨੂੰ, ਕਮਿਸ਼ਨਰੇਟ ਨੂੰ ਇਸ ਦੀ ਇਤਲਾਹ ਦੇ ਦਿੱਤੀ ਗਈ ਹੈ, ਪਰ ਬਾਵਜੂਦ ਉਸ ਦੇ ਹਜੇ ਤੱਕ ਕੋਈ ਵੀ ਅਤਾ ਪਤਾ ਨਹੀਂ ਲੱਗ ਪਾ ਰਿਹਾ। ਤੁਹਾਨੂੰ ਦੱਸ ਦਈਏ ਕਿ ਸੰਪਤ ਨਹਿਰਾ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜਿਹੜਾ ਹੈ ਉਹ ਸੰਪਰਕ ਰੱਖਦਾ ਹੈ ਔਰ ਤੁਹਾਨੂੰ ਦੱਸ ਦਈਏ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਉਹ ਜੇਲ੍ਹਾਂ ਦੇ ਵਿੱਚ ਬੰਦ ਹੈ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਹੈਗਾ। ਔਰ ਸੰਪਤ ਨਹਿਰਾ ਦੀ ਜੇ ਗੱਲ ਕੀਤੀ ਜਾਏ ਤਾਂ ਉਹ ਸਲਮਾਨ ਖਾਨ ਨੂੰ ਵੀ ਥ੍ਰੈਟਸ ਦਿੱਤੀਆਂ ਸੀਗੀਆਂ ਉਹਨਾਂ ਨੇ, ਉਹਨਾਂ ਨੂੰ ਵੀ ਜਿਹੜੀਆਂ Threat ਕਾਲਸ ਗਈਆਂ ਸੀ ਉਹਦੇ ਵਿੱਚ ਵੀ ਇਹੀ ਨਾਮ ਉੱਭਰਿਆ ਸੀ। ਤੁਹਾਨੂੰ ਦੱਸ ਦਈਏ ਕਿ ਜਿਹੜੇ ਸਿੰਗਰਸ ਨੇ ਉਹਨਾਂ ਨੂੰ, ਵੱਖ-ਵੱਖ ਸਿੰਗਰਸ ਨੂੰ ਲਗਾਤਾਰ ਇਹੋ ਜਿਹੀਆਂ Threat ਕਾਲਸ ਆਉਂਦੀਆਂ ਨੇ ਔਰ ਇਸ ਨੂੰ ਲੈ ਕੇ ਕਾਫੀ ਪਰੇਸ਼ਾਨੀ ਦਾ ਸਬਬ ਬਣਿਆ ਰਹਿੰਦਾ। ਪਰ ਜੇ ਹੁਣ ਇਸ ਪਾਰਟਿਕੂਲਰ ਗੱਲ ਦੀ ਅਸੀਂ ਗੱਲ ਕਰੀਏ ਤਾਂ ਜਿਹੜੀ ਜੋਤੀ ਨੂਰਾਂ ਹੈਗੀ ਹੈ, ਜਿਹੜੀ ਕਿ ਇੱਕ ਮਕਬੂਲ ਸੂਫੀ ਗਾਇਕ ਹੈਗੀ ਹੈ, ਉਹਨਾਂ ਨੂੰ Threat ਕਾਲਸ ਆਈਆਂ ਨੇ ਔਰ WhatsApp ਤੇ ਜਿਹੜੀ Threat call ਆਈ ਹੈ, 1 ਕਰੋੜ ਰੁਪਏ ਦੀ ਰੰਗਦਾਰੀ ਜਿਹੜੀ ਹੈ, ਰੈਂਸਮ ਉਹਨਾਂ ਤੋਂ ਮੰਗੀ ਜਾ ਰਹੀ ਹੈ, ਫਿਰੌਤੀ ਮੰਗੀ ਜਾ ਰਹੀ ਹੈ ਔਰ ਇਸ ਨੂੰ ਲੈ ਕੇ ਕਾਫੀ ਪਰੇਸ਼ਾਨ ਨਜ਼ਰ ਆਏ ਨੇ। ਉਹਨਾਂ ਦੇ ਘਰ ਦੇ ਬਾਹਰ ਕਿਸੇ ਨੇ 2 ਦਿਨ ਪਹਿਲੇ ਜਿਹੜੀ ਹੈਗੀ ਹੈ ਉਹ ਗੋਲੀਬਾਰੀ ਕੀਤੀ ਹੈਗੀ ਹੈ ਔਰ ਪੁਲਿਸ ਨੇ ਉਸ ਸ਼ਖਸ ਨੂੰ ਫੜ ਵੀ ਲਿਆ, ਪਰ ਅਜੇ ਤੱਕ ਕੋਈ ਖਾਸ ਖੁਲਾਸਾ ਨਹੀਂ ਹੋ ਪਾਇਆ ਹੈ ਕਿ ਉਸਨੇ ਕਿਸ ਦੇ ਕਹਿਣ ਤੇ ਗੋਲੀ ਚਲਾਈ ਜਾਂ ਕਿਸ ਦੇ ਕਹਿਣ ਤੇ ਜਿਹੜੀ ਹੈ ਇਹ ਸਾਰੀ ਗੱਲ ਨੂੰ ਅੰਜਾਮ ਦਿੱਤਾ ਹੈਗਾ। ਪਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Threat ਕਾਲਸ ਆ ਰਹੀਆਂ ਜੋਤੀ ਨੂਰਾਂ ਨੂੰ ਔਰ ਉਹਨਾਂ ਦੇ ਘਰ ਦੇ ਬਾਹਰ ਗੋਲੀ ਚੱਲੀ ਹੈ, ਪਰ ਉਸ ਦੇ ਨਾਲ ਹੀ ਉਹ ਕਹਿੰਦੇ ਕਿ 1 ਕਰੋੜ ਰੁਪਏ ਦੀ ਫਿਰੌਤੀ ਜਿਹੜੀ ਹੈ ਮੰਗੀ ਜਾ ਰਹੀ ਹੈ। ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਦੇਖਦੇ ਰਹੋ D5 channel Punjabi. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਸੂਫੀ ਗਾਇਕ ਜੋਤੀ ਨੂਰਾਂ, ਜਿਹੜਾ ਕਿ ਬਹੁਤ ਹੀ ਫੇਮਸ ਫੇਸ ਹੈਗਾ ਔਰ ਜਿਨ੍ਹਾਂ ਦੀ ਗਾਣੇ ਜਿਹੜੇ ਨੇ ਬਹੁਤ ਮਕਬੂਲ ਨੇ, ਉਹਨਾਂ ਤੋਂ ਰੰਗਦਾਰੀ ਮੰਗੀ ਜਾ ਰਹੀ ਹੈ, 1 ਕਰੋੜ ਰੁਪਏ ਦੀ ਰੈਂਸਮ ਮੰਗੀ ਜਾ ਰਹੀ ਹੈ। ਉਹਨਾਂ ਨੂੰ Threat ਕਾਲਸ ਆ ਰਹੀਆਂ ਨੇ ਔਰ 2 ਦਿਨ ਪਹਿਲੇ ਹੀ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਔਰ ਉਹ ਸਾਰੀ ਫਾਇਰਿੰਗ ਹੋਣ ਦੇ ਬਾਵਜੂਦ ਉਹਨਾਂ ਨੂੰ Threat ਕਾਲਸ ਲਗਾਤਾਰ ਆ ਰਹੀਆਂ ਨੇ ਔਰ ਉਹਨਾਂ ਦੇ ਜਿਹੜੇ ਪਤੀ ਨੇ ਹੁਣ ਉਹਨਾਂ ਦਾ ਸਾਰਾ ਬਿਜ਼ਨਸ ਵੀ ਮੈਨੇਜ ਕਰਦੇ ਆ, ਉਸਮਾਨ ਨੂਰ, ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਕਾਫੀ ਲੰਮੇ ਸਮੇਂ ਤੋਂ ਇਸ ਤਰ੍ਹਾਂ ਦੀਆਂ Threat ਕਾਲਸ ਆ ਰਹੀਆਂ ਔਰ ਖਾਸ ਕਰਕੇ WhatsApp ਤੇ ਕਾਲ ਆਉਂਦੀ ਹੈ। ਸੰਪਤ ਨਹਿਰਾ ਨਾਮ ਦੇ ਇੱਕ ਬੰਦੇ ਦੀ WhatsApp ਕਾਲ ਆਉਂਦੀ ਹੈ, 1 ਕਰੋੜ ਰੁਪਏ ਦੀ ਰੰਗਦਾਰੀ ਮੰਗੀ ਜਾ ਰਹੀ ਹੈ ਉਹਨਾਂ ਤੋਂ ਔਰ ਕਹਿੰਦੇ ਪਿਛਲੇ 6 ਮਹੀਨੇ ਤੋਂ ਲਗਾਤਾਰ ਇਹ ਜਿਹੀਆਂ ਜਿਹੜੀਆਂ ਨੇ Threat call ਸਾਨੂੰ ਆ ਰਹੀਆਂ ਨੇ। ਪੁਲਿਸ ਨੂੰ, ਜਲੰਧਰ ਪੁਲਿਸ ਨੂੰ, ਕਮਿਸ਼ਨਰੇਟ ਨੂੰ ਇਸ ਦੀ ਇਤਲਾਹ ਦੇ ਦਿੱਤੀ ਗਈ ਹੈ, ਪਰ ਬਾਵਜੂਦ ਉਸ ਦੇ ਹਜੇ ਤੱਕ ਕੋਈ ਵੀ ਅਤਾ ਪਤਾ ਨਹੀਂ ਲੱਗ ਪਾ ਰਿਹਾ। ਤੁਹਾਨੂੰ ਦੱਸ ਦਈਏ ਕਿ ਸੰਪਤ ਨਹਿਰਾ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜਿਹੜਾ ਹੈ ਉਹ ਸੰਪਰਕ ਰੱਖਦਾ ਹੈ ਔਰ ਤੁਹਾਨੂੰ ਦੱਸ ਦਈਏ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਉਹ ਜੇਲ੍ਹਾਂ ਦੇ ਵਿੱਚ ਬੰਦ ਹੈ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਹੈਗਾ। ਔਰ ਸੰਪਤ ਨਹਿਰਾ ਦੀ ਜੇ ਗੱਲ ਕੀਤੀ ਜਾਏ ਤਾਂ ਉਹ ਸਲਮਾਨ ਖਾਨ ਨੂੰ ਵੀ ਥ੍ਰੈਟਸ ਦਿੱਤੀਆਂ ਸੀਗੀਆਂ ਉਹਨਾਂ ਨੇ, ਉਹਨਾਂ ਨੂੰ ਵੀ ਜਿਹੜੀਆਂ Threat ਕਾਲਸ ਗਈਆਂ ਸੀ, ਉਹਦੇ ਵਿੱਚ ਵੀ ਇਹੀ ਨਾਮ ਉੱਭਰਿਆ ਸੀ। ਤੁਹਾਨੂੰ ਦੱਸ ਦਈਏ ਕਿ ਜਿਹੜੇ ਸਿੰਗਰਸ ਨੇ, ਉਹਨਾਂ ਨੂੰ, ਵੱਖ-ਵੱਖ ਸਿੰਗਰਸ ਨੂੰ ਲਗਾਤਾਰ ਇਹੋ ਜਿਹੀਆਂ Threat ਕਾਲਸ ਆਉਂਦੀਆਂ ਨੇ ਔਰ ਇਸ ਨੂੰ ਲੈ ਕੇ ਕਾਫੀ ਪਰੇਸ਼ਾਨੀ ਦਾ ਸਬਬ ਬਣਿਆ ਰਹਿੰਦਾ। ਪਰ ਜੇ ਹੁਣ ਇਸ ਪਾਰਟਿਕੂਲਰ ਗੱਲ ਦੀ ਅਸੀਂ ਗੱਲ ਕਰੀਏ ਤਾਂ ਜਿਹੜੀ ਜੋਤੀ ਨੂਰਾਂ ਹੈਗੀ ਹੈ, ਜਿਹੜੀ ਕਿ ਇੱਕ ਮਕਬੂਲ ਸੂਫੀ ਗਾਇਕ ਹੈਗੀ ਹੈ, ਉਹਨਾਂ ਨੂੰ Threat ਕਾਲਸ ਆਈਆਂ ਨੇ ਔਰ WhatsApp ਤੇ ਜਿਹੜੀ Threat call ਆਈ ਹੈ, 1 ਕਰੋੜ ਰੁਪਏ ਦੀ ਰੰਗਦਾਰੀ ਜਿਹੜੀ ਹੈ, ਰੈਂਸਮ ਉਹਨਾਂ ਤੋਂ ਮੰਗੀ ਜਾ ਰਹੀ ਹੈ, ਫਿਰੌਤੀ ਮੰਗੀ ਜਾ ਰਹੀ ਹੈ ਔਰ ਇਸ ਨੂੰ ਲੈ ਕੇ ਕਾਫੀ ਪਰੇਸ਼ਾਨ ਨਜ਼ਰ ਆਏ ਨੇ। ਉਹਨਾਂ ਦੇ ਘਰ ਦੇ ਬਾਹਰ ਕਿਸੇ ਨੇ 2 ਦਿਨ ਪਹਿਲੇ ਜਿਹੜੀ ਹੈਗੀ ਹੈ ਉਹ ਗੋਲੀਬਾਰੀ ਕੀਤੀ ਹੈਗੀ ਹੈ ਔਰ ਪੁਲਿਸ ਨੇ ਉਸ ਸ਼ਖਸ ਨੂੰ ਫੜ ਵੀ ਲਿਆ, ਪਰ ਅਜੇ ਤੱਕ ਕੋਈ ਖਾਸ ਖੁਲਾਸਾ ਨਹੀਂ ਹੋ ਪਾਇਆ ਹੈ ਕਿ ਉਸਨੇ ਕਿਸ ਦੇ ਕਹਿਣ ਤੇ ਗੋਲੀ ਚਲਾਈ ਜਾਂ ਕਿਸ ਦੇ ਕਹਿਣ ਤੇ ਜਿਹੜੀ ਹੈ ਇਹ ਸਾਰੀ ਗੱਲ ਨੂੰ ਅੰਜਾਮ ਦਿੱਤਾ ਹੈਗਾ। ਪਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Threat ਕਾਲਸ ਆ ਰਹੀਆਂ ਜੋਤੀ ਨੂਰਾਂ ਨੂੰ ਔਰ ਉਹਨਾਂ ਦੇ ਘਰ ਦੇ ਬਾਹਰ ਗੋਲੀ ਚੱਲੀ ਹੈ, ਪਰ ਉਸ ਦੇ ਨਾਲ ਹੀ ਉਹ ਕਹਿੰਦੇ ਕਿ 1 ਕਰੋੜ ਰੁਪਏ ਦੀ ਫਿਰੌਤੀ ਜਿਹੜੀ ਹੈ ਮੰਗੀ ਜਾ ਰਹੀ ਹੈ। ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।